ਕੋਈ ਕੰਮ ਅਸੰਭਵ ਨਹੀਂ ਹੁੰਦਾ, ਸਿਰਫ ਹਿੰਮਤ ਅਤੇ ਮਿਹਨਤ ਦੀ ਲੋੜ ਹੁੰਦੀ ਹੈ। ਇਹ ਕੰਮ ਕਰ ਦਿਖਾਇਆ ਹੈ ਬਠਿੰਡਾ ਦੇ ਸਤਬੀਰ ਸਿੰਘ ਨੇ, ਜੋ ਅਪਾਹਜ ਹੋਣ ਦੇ ਬਾਵਜੂਦ ਵੀ ਜਿੰਮ ਵਿੱਚ ਕਸਰਤ ਕਰਦਾ ਹੈ। ਸਤਬੀਰ ਸਿੰਘ, ਜਿਸ ਦੀ ਉਮਰ ਇੱਕੀ ਸਾਲ ਹੈ, ਉਹ ਆਪਣੀ ਪੜ੍ਹਾਈ ਦੇ ਨਾਲ-ਨਾਲ ਆਪਣੀ ਸਿਹਤ ਦਾ ਵੀ ਬਹੁਤ ਧਿਆਨ ਰੱਖਦਾ ਹੈ, ਜਿਸ ਕਾਰਨ ਉਸ ਦਾ ਇੱਕ ਹੱਥ ਵੀ ਟੁੱਟ ਗਿਆ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ। ਪਿਛਲੇ ਛੇ ਮਹੀਨਿਆਂ ਤੋਂ ਜਿੰਮ ਵਿੱਚ ਕਸਰਤ ਕੀਤੀ ਜਾ ਰਹੀ ਹੈ। ਸਤਬੀਰ ਸਿੰਘ ਨੇ ਕਿਹਾ ਕਿ ਸਮਾਜ ਵਿੱਚ ਚੰਗੇ ਅਤੇ ਮਾੜੇ ਦੋਨਾਂ ਤਰ੍ਹਾਂ ਦੇ ਲੋਕ ਹੁੰਦੇ ਨੇ, ਇਸ ਲਈ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਤੇ ਅੱਗੇ ਵਧਣ ਦੇ ਲਈ ਸੁਪਨਿਆਂ ਨੂੰ ਜਾਰੀ ਰੱਖਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਬੀਰ ਸਿੰਘ ਹੈ ਜੀ। ਮੈਂ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਜ਼ਿਲ੍ਹਾ ਲਖੀਮਪੁਰ ਖੀਰੀ ਦਾ। ਪਿੰਡ ਮੇਰਾ ਹਜ਼ਰਤਪੁਰ ਹੈ ਤੇ ਹੁਣ ਇਸ ਟਾਈਮ ਮੈਂ ਬਠਿੰਡਾ ਦੇ ਵਿੱਚ ਸਟੱਡੀ ਕਰਦਾ ਪਿਆ। ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦਾ ਮੈਂ ਸਟੂਡੈਂਟ ਹਾਂ, ਬੀਕਾਮ ਫਾਈਨਲ ਈਅਰ। ਤੇ ਹੁਣ ਮੈਂ ਨਾਲ ਨਾਲ ਆਪਣੇ ਪੜ੍ਹਾਈ ਦੇ ਨਾਲ ਨਾਲ, ਸਟੱਡੀ ਦੇ ਨਾਲ ਨਾਲ ਆਪਣਾ ਵਰਕਆਊਟ ਤੇ ਆਪਣੀ ਜਿਮ ਦੀ ਰੂਟੀਨ ਫੋਲੋ ਕਰਦਾ ਪਿਆ ਜੀ।
ਕਿੰਨਾ ਟਾਈਮ ਹੋ ਗਿਆ ਜਿਮ ਲਾਉਂਦੇ ਨੂੰ?
ਸਰ, ਮੈਨੂੰ ਹੋ ਗਏ ਛੇ ਮਹੀਨੇ ਹੋ ਗਏ ਆ ਜੀ। ਮੈਂ ਜਨਵਰੀ ਦੋ ਹਜ਼ਾਰ ਚੌਵੀ 'ਚ ਸ਼ੁਰੂ ਕੀਤੀ ਸੀਗੀ ਜਿਮ ਤੇ ਹੁਣ ਮੈਂ ਆਪਣਾ ਨਾਲ ਨਾਲ ਸਟੱਡੀ ਦੇ ਤੇ ਵਧੀਆ ਤਰੀਕੇ ਆਪਣੀ ਡਾਈਟ ਤੇ ਆਪਣੀ ਜਿਮ ਨੂੰ ਚੱਜ ਨਾਲ ਲੈ ਕੇ ਚੱਲ ਰਿਹਾ।
ਅੱਛਾ, ਕਿੰਨੀ ਏਜ ਹੈ ਤੁਹਾਡੀ ਹੁਣ?
ਅ, ਮੇਰੀ ਇੱਕੀ ਇਅਰਸ ਓਲਡ ਆ ਮੈਂ।
ਇਹ ਇਨਸੀਡੈਂਟ ਕੀ ਹੋਇਆ, ਹਾਦਸਾ ਕੀ ਵਾਪਰਿਆ ਤੁਹਾਡੇ ਨਾਲ, ਕਿੰਨੀ ਉਮਰ 'ਚ ਵਾਪਰਿਆ?
ਇਸ ਇਹ ਸਰ ਜੋ ਹਾਦਸਾ ਮੇਰੇ ਨਾਲ ਵਾਪਰਿਆ ਅ, ਦੋ ਹਜ਼ਾਰ ਬਾਰਾਂ ਦੇ ਵਿੱਚ ਅ, ਸਤਾਈ ਜੂਨ ਨੂੰ ਵਾਪਰਿਆ ਸੀਗਾ। ਉਸ ਟਾਈਮ ਮੇਰੀ ਉਮਰ ਸੀ ਦਸ ਸਾਲ ਤੇ ਮੈਂ ਸਾਡੇ ਘਰੇ ਇੱਕ ਫੰਕਸ਼ਨ ਸੀਗਾ ਤੇ ਕਾਫੀ ਗੈਦਰਿੰਗ ਹੋਈ ਹੋਈ ਸੀਗੀ ਤੇ ਉਸ ਟਾਈਮ ਤੇ ਅਸੀਂ ਬੱਚੇ ਸਾਰੇ ਖੇਡਦੇ ਪਏ ਸੀਗੇ ਤੇ ਲਾਗੇ ਸਾਡੀ ਆਪਣੇ ਘਰੇ ਜਿੱਦਾਂ ਫਾਰਮ ਹਾਊਸ ਦੇ ਉੱਤੇ ਮੋਟਰਾਂ ਹੁੰਦੀਆਂ ਆ, ਚਬੱਚੇ ਹੁੰਦੇ ਆ, ਤੇ ਉੱਥੇ ਖੇਡਦੇ ਖੇਡਦੇ ਲਾਗੇ ਮੋਟਰ ਚੱਲਦੀ ਪਈ ਸੀ ਤੇ ਮੋਟਰ ਦੇ ਕੋਲ ਮੇਰੇ ਹੱਥ 'ਚ ਟਾਵਲ ਸੀਗਾ ਲੈਫਟ ਹੈਂਡ ਦੇ ਵਿੱਚ ਤੇ ਨਾਲ ਮੇਰਾ ਕਜ਼ਨ ਬ੍ਰਦਰ ਸੀਗਾ ਤੇ ਉਹ ਟਾਵਲ ਉਸ ਟਾਈਮ ਉਹ ਖਿੱਚ ਰਿਹਾ ਸੀ ਮੇਰੇ ਤੋਂ ਤੇ ਮੈਂ ਉਸ ਤੋਂ ਖਿੱਚ ਰਿਹਾ ਸੀ ਤੇ ਉਸ ਤੋਂ ਛੁੱਟ ਗਿਆ ਤੇ ਉਹ ਟਾਵਲ ਮੋਟਰ ਦੇ ਉੱਤੇ ਡਿੱਗ ਪਿਆ। ਮੋਟਰ ਦੇ ਉੱਤੇ ਡਿੱਗਣ ਕਾਰਨ ਮੇਰਾ ਹੱਥ ਉਸ ਦੇ ਵਿੱਚ ਉਸਨੇ ਨਾਲ ਹੀ ਖਿੱਚ ਲਿਆ ਤੇ ਖਿੱਚ ਕੇ ਮੇਰਾ ਹੱਥ ਉਹਨੇ ਕੱਟ ਕੇ ਅਲੱਗ ਕਰ ਦਿੱਤਾ। ਬਹੁਤ ਸਪੀਡ ਦੇ ਵਿੱਚ ਚੱਲਦੀ ਪਈ ਸੀ, ਨਾਲ ਨਾਲ ਉਹਦੇ ਮੈਂ ਰੁਟ- ਮੈਂ ਆਪ ਉਸ ਦੇ ਨਾਲ ਨਾਲ ਘੁੰਮਣ ਲੱਗ ਗਿਆ ਤੇ ਉਸਨੇ ਕੱਟ ਕੇ ਅਲੱਗ ਕਰ ਦਿੱਤਾ ਹੱਥ ਐਟ ਅ ਟਾਈਮ। ਤੇ ਜੋ ਮੇਰਾ ਇਲਾਜ ਚੱਲਿਆ, ਮੇਰਾ ਇਲਾਜ ਵਾਹਵਾ ਟਾਈਮ, ਕਾਫੀ ਟਾਈਮ ਮੈਨੂੰ ਹਸਪੀਟਲਾਈਜ਼ ਰਹਿਣਾ ਪਿਆ ਤੇ ਛੇ ਆਪਰੇਸ਼ਨਸ ਹੋਏ ਟੋਟਲ ਓਵਰਆਲ ਮੇਰੇ ਤੇ ਕਾਫੀ ਲੰਮਾ ਬੈੱਡ ਰੈਸਟ ਚੱਲਿਆ ਤੇ ਬੈੱਡ ਰੈਸਟ ਤੋਂ ਬਾਅਦ ਪੂਰਾ ਮੈਂ ਰਿਕਵਰ ਹੋਣ ਤੋਂ ਬਾਅਦ ਫਿਰ ਮੈਂ ਆਪਣੀ ਸਕੂਲਿੰਗ ਤੇ ਆਪਣੀ ਸਟੱਡੀ ਅੱਗੇ ਕੰਟੀਨਿਊ ਕੀਤੀ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਚੰਗੇ ਤੇ ਮਾੜੇ ਲੋਕਾਂ ਦੀ, ਚੰਗੇ ਲੋਕ ਤਾਂ ਦੁਨੀਆ ਤੇ ਚਲੋ ਹੈਗੇ ਆ ਕੁਝ ਬਹੁਤ ਜ਼ਿਆਦਾ ਚੰਗੇ ਲੋਕ ਜਿਹੜੇ ਆ ਉਹ ਘੱਟ ਤਾਦਾਦ ਦੇ ਵਿੱਚ ਆ। ਮਾੜੇ ਲੋਕਾਂ ਦੀ ਗੱਲ ਕਰੀਏ ਕਾਫੀ ਤਾਦਾਦ ਦੇ ਵਿੱਚ ਆ। ਪਰ ਜਦੋਂ ਮੈਂ ਆਪਣਾ ਵਰਕਆਊਟ ਤੇ ਆਪਣੇ ਹਿੰਮਤ ਦੇ ਨਾਲ, ਆਪਣੇ ਜਜ਼ਬੇ ਦੇ ਨਾਲ ਆਪਣੀ ਮੈਂ ਜਿਮ ਕਰਦਾ ਆ, ਆਪਣੀਆਂ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰਦਾ ਆ, ਲੋਕੀ ਉਹਨੂੰ ਵੇਖਦੇ ਆ, ਪਸੰਦ ਕਰਦੇ, ਪਿਆਰ ਦਿੰਦੇ, ਤੇ ਜਿਹੜੇ ਕੁਝ ਲੋਕ ਹੁੰਦੇ ਆ ਜਿਹੜਾ ਮਾੜਾ ਕਮੈਂਟ ਕਰਨ ਵਾਲੇ, ਮਾੜਾ ਸੋਚਣ ਵਾਲੇ, ਉਹ ਵੀ ਉਸ ਥਾਂ ਤੇ ਕਿਤੇ ਨਾ ਕਿਤੇ ਆ ਕੇ ਦੱਬ ਜਾਂਦੇ ਆ। ਚੰਗੇ ਕਮੈਂਟਾਂ ਦੇ ਵਿੱਚ, ਚੰਗੀਆਂ ਗੱਲਾਂ ਦੇ ਵਿੱਚ ਆ ਕੇ ਮਾੜੇ ਲੋਕਾਂ ਦੀਆਂ ਗੱਲਾਂ ਥੱਲੇ ਨੱਪੀਆਂ ਜਾਂਦੀਆਂ ਆ। ਇਸ ਕਰਕੇ ਜੋ ਮੇਰਾ ਹੌਸਲਾ ਤੇ ਸਾਰਾ ਮੇਰਾ ਜਜ਼ਬਾ ਇਹ ਸਾਰੇ ਵੀਰ ਭਰਾਵਾਂ ਦੇ ਕਾਰਨ ਦੀ ਹੀ ਠੀਕ ਆ। ਉਹਨਾਂ ਦੇ ਕਾਰਨ ਹੀ ਮੈਂ ਬੂਸਟ ਅਪ ਹੋਇਆ, ਉਹਨਾਂ ਨੇ ਮੇਰਾ ਮੋਰਲ ਬੂਸਟ ਕੀਤਾ, ਮੈਨੂੰ ਹੌਸਲਾ ਦਿੱਤਾ ਕਿ ਬੱਚੇ ਤੁਸੀਂ ਮਿਹਨਤ ਕਰੋ, ਵਰਕ ਵਰਕਆਊਟ ਨੂੰ ਪਰਫੋਰਮ ਕਰ ਪਾਵਾਂ, ਇਕਵਿਪਮੈਂਟ ਯੂਜ਼ ਕਰ ਪਾਵਾਂ। ਤੇ ਫਿਰ ਜ਼ਿਆਦਾ ਤੇ ਮੈਂ ਡੰਬਲਸ ਨਾਲ ਪ੍ਰੈਫਰ ਕਰਦਾ ਮਸ਼ੀਨਾਂ ਨਾਲੋਂ। ਬਟ ਹਾਂਜੀ, ਇਹ ਗੱਲ ਜ਼ਰੂਰ ਆ ਕਿ ਵਰਕਆਊਟ ਮੈਂ ਸਾਰੇ ਹੀ ਪੋਸੀਬਲ, ਮਤਲਬ ਸਾਰੇ ਮੇਰੇ ਲਈ ਪੋਸੀਬਲ ਆ, ਮੈਂ ਸਾਰੇ ਕਰ ਲੈਂਦਾ। ਕਿਸੇ ਵੀ ਕਿਸੇ ਨਾਲੋਂ ਮੈਂ ਘੱਟ ਨਹੀਂ, ਮੈਂ ਆਪਣੇ ਆਪ ਨੂੰ ਕਦੀ ਕਿਸੇ ਤੋਂ ਘੱਟ ਨਹੀਂ ਸਮਝਿਆ। ਹਮੇਸ਼ਾ ਮੈਂ ਅੱਗੇ ਵਧੂੰਗਾ, ਅੱਗੇ ਐਂ ਹੀ ਵੱਧਦਾ ਜਾਊਂਗਾ ਇਸੇ ਜਜ਼ਬੇ ਨਾਲ। ਤੇ ਤੁਹਾਨੂੰ ਸਾਰਿਆਂ ਨੂੰ ਵੀ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰ ਕਰਕੇ ਹੌਸਲਾ, ਮੈਂ ਆਪ ਨਹੀਂ ਚਾਹੁੰਦਾ, ਕਿਉਂਕਿ ਇਸ ਚੀਜ਼ ਦੇ ਵਿੱਚ ਆ ਕੇ ਪ੍ਰੋਬਲਮਸ ਬੜੀਆਂ ਫੇਸ ਕਰਨੀਆਂ ਪੈਂਦੀਆਂ, ਬਹੁਤ ਕੁਝ ਟੈਕਲ ਕਰਨਾ ਪੈਂਦਾ। ਬਾਕੀ ਹਾਂਜੀ, ਜੇ ਕਿਸੇ ਨਾਲ ਕੋਈ ਪ੍ਰੋਬਲਮ ਜਾਂ ਕੋਈ ਘਟਨਾ ਹੋ ਚੁੱਕੀ ਆ ਤੇ ਉਹ ਆਪਣਾ ਹੌਸਲਾ ਨਾ ਹਾਰਨ, ਜਜ਼ਬਾ ਨਾ ਹਾਰਨ, ਆਪਣੀ ਮਿਹਨਤ ਕਰਨ ਤੇ ਇੱਕ ਗੋਲ ਬਣਾਉਣ ਜ਼ਿੰਦਗੀ ਦਾ, ਅਸੀਂ ਆਹ ਚੀਜ਼ ਹਾਸਲ ਕਰਨੀ ਹੈ। ਕਿਉਂਕਿ ਜਦੋਂ ਆਪਾਂ ਇੱਕ ਤੇ ਆਪਣੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਤੇ ਉਸ ਤੋਂ ਬਾਅਦ ਆਪਾਂ ਹੋਰ ਜੇ ਆਪਾਂ ਲੋ ਫੀਲ ਕਰਾਂਗੇ ਤੇ ਜਿਹੜੀ ਆਪਣਾ ਸਮਾਜ ਹੈ, ਆਪਣੀ ਦੁਨੀਆ ਆ, ਇਹ ਆਪਾਂ ਨੂੰ ਥੱਲੇ ਦਬਾ ਦੂਗੀ। ਇਸੇ ਕਰਕੇ ਆਪਾਂ ਮਿਹਨਤ ਕਰੀਏ, ਅੱਗੇ ਵਧੀਏ, ਆਪਣਾ ਗੋਲ ਸੈੱਟ ਕਰੀਏ, ਜ਼ਿੰਦਗੀ ਨਾਲ ਜਜ਼ਬੇ ਨਾਲ ਆਪਣੀ ਜ਼ਿੰਦਗੀ ਜੀਏ। ਫਿਰ ਕੀ ਹੋਇਆ ਜੇ ਕੋਈ ਅੰਗ ਨਹੀਂ ਹੈਗਾ, ਤੇ ਆਪਾਂ ਜੇ ਜਜ਼ਬਾ ਰੱਖਾਂਗੇ, ਹੌਸਲਾ ਰੱਖਾਂਗੇ, ਮਿਹਨਤ।